ਕਿਸੇ ਵੀ ਪਾਰਟੀ ਦੇ ਚੋਣ ਮੈ ਵੀ ਵਾਸਤੇ ਦੇ ਵਿੱਚ ਇਹ ਕਦੇ ਵੀ ਕਹਿੰਦੀ ਤੁਸੀਂ ਕਹੋਗੇ ਕਿ ਜ਼ਮੀਨਾਂ ਦੀ ਕਾਲੀ ਵਾਟ ਖਤਮ ਕਰਾਂਗੇ ਇੱਕ ਗਰੀਬ ਮਜ਼ਦੂਰ ਜਿੱਥੇ ਰੋਟੀ ਲਾਉਣਾ ਉਹਦੇ ਕਿਲੇ ਕਿਲੇ ਪਸੂਲੇ ਉਹਦੇ ਪੈਨੋ ਥਾਣੀ ਜਦੋਂ ਰਿਸ਼ਤੇਦਾਰ ਪੈਣ ਪਰਾ ਆ ਜਾਂਦਾ ਤਾਂ ਦੂਜੇ ਘਰੇ ਕੰਮ ਮੰਗਣਾ ਮੰਜਾ ਮੰਗਣਾ ਪੈਂਦਾ ਤੇ ਉਹ ਥਾ ਮੰਗਣੀ ਪੈਂਦੀ ਆ ਉਹਨਾਂ ਦਾ ਚੇਤਾ ਨਹੀਂ ਕਦੇ ਆ ਜਾਂਦਾ ਇਹਦੀ ਜਮੇਲ ਪ੍ਰਾਪਤੀ ਸੰਘਰਸ਼ਕ ਬੈਠੀ ਦੇ ਪਿਛਲੇ ਮਹੀਨੇ ਤੋਂ ਹੋਏ ਜ਼ਬਰਦਸਤ ਹੈ ਉਹਨਾਂ ਦੇ ਬੰਦੇ ਜਿਹੜਾ ਚ ਬੱਦਦੇ ਉਹਨਾਂ ਨੂੰ ਛਡਾਉਣ ਦੇ ਸੰਬੰਧ ਚ ਹੈ ਜਿਹਦੇ ਨਾਲ ਸਰਕਾਰ ਨੇ ਉਹਨਾਂ ਨੂੰ ਜਿਹਦਾ ਕਿ ਡੱਕਤਾ ਬਈ ਇੱਕ ਪ੍ਰੋਗਰਾਮ ਹੋ ਰਿਹਾ ਸੀ ਇਹਨੇ ਗੱਲ ਹੀ ਆ ਨਾ ਨੇ ਕਿ ਜਿਹੜੀ ਜੀਮ ਦੇ ਰਾਜੇ ਦੀ ਬੇਜਮੀਨੀ ਬੇਨਾਮੀ ਜਮੀਨ ਨੇ ਫੇਪਈਏ ਖੇੜੀ ਦੇ ਵਿੱਚ ਸਭ ਰੂਰ ਦੇ ਬੀੜ ਦੇ ਵਿੱਚ ਉੱਥੇ ਅਸੀਂ ਚੇਕੀ ਕਰਾ ਜਾਉਂਦੇ ਆ ਉਹ ਸਾਨੂੰ ਦਿੱਤੀ ਜਾਵੇ ਭਲਾ ਇਹ ਮੰਕਰਨੀ ਇਹਨਾਂ ਦੀ ਨਜਾਇਜ਼ ਕਿਵੇਂ ਆ ਪਰ ਤੁਸੀਂ ਦੇਖੋਗੇ ਵੀ ਗੱਲ ਤਾਂ ਇਹ ਹੈਗੀ ਜਾਇਜ਼ ਜੋਗੇ ਸੋਦੇ ਖੇਤੀ ਮਾਡਲ ਨੇ ਖੇਤ ਮਜ਼ਦੂਰਾਂ ਨੂੰ ਖੇਤਾ ਤੇ ਤਾਂ ਪਹਿਲੇ ਕੱਢਿਆ ਹੋਇਆ। ਖੇਤ ਕਿਸਾਨਾਂ ਨੂੰ ਕਿਤੇ ਕੰਮ ਨਹੀਂ ਦੇ ਸਕੇ। ਉਹ ਬੇਰੁਜ਼ਗਾਰ ਛੇੜਾ ਦੇ ਵਿੱਚੋਂ ਘਰਾਣੇ ਮੁੜਾਉਂਦੇ ਨੇ। ਜਨਤਕ ਬਾਗ ਪ੍ਰਣਾਲੀ ਤੁਸੀਂ ਉਹਨਾਂ ਦੇ ਸਹੀ ਤਰੀਕੇ ਨਾਲ ਵੀ ਦੇ ਰਹੇ। ਮੰਰੇਗਾ ਦੇ ਵਿੱਚ ਕੰਮ ਦਾ ਨਿਕਟੇ ਮਿਲ ਰਿਹਾ। ਉਹ ਖੇਤ ਮਜ਼ਦੂਰ ਨੇ ਖੇਤਾ ਜੋਗੇ ਦੇ ਖੇਤਾ 'ਚ ਕੰਮ ਕਰਨਾ ਚਾਹੁੰਦੇ ਨੇ। ਉਹ ਖੇਤੀਬਾੜੀ ਜ਼ਮੀਨ ਤੁਸੀਂ ਉਹਨਾਂ ਨੂੰ ਦੇ ਨਹੀਂ ਰਹੇ ਤੇ ਉਹਦੇ ਤੇ ਤੁਸੀਂ ਐਡਾ ਜ਼ਬਰ ਕਰ ਹੁਣ ਗੱਲ ਇਹ ਐਦਾ ਬਹੁਤ ਛੋਟੀ ਐ ਪਰ ਇਹ ਗੱਲ ਕਿੱਡੀ ਵੱਡੀ ਐ ਦੇਖੋ ਸਾਥੀਓ ਇਤਿਹਾਸ ਨੂੰ ਪੁੱਛ ਲਓ ਤੁਸੀਂ ਜਨਤਕਵਾਕ ਪ੍ਰਿਵਾਈਡਰ ਦਾ ਰੱਖਣ ਮੰਗ ਲਓ ਤੁਸੀਂ ਕਰਜ਼ਾ ਮਾਫੀ ਮੰਗ ਲਓ تسی سیون سکیم مانگ لو تسی پڑا پا پینچن مانگ لو تسی بجلی مانگ تھی بھی مانگ اے میں پیری گرائٹی نہیں مانگ کو مانگ اے ہے برداست کرنے پر جدو تسی کہو گے بھی جمینہ دی کانے بند ختم کر دیو تے ستارہ اے سیلی میں اپنا گو کر دیو بادو پہیاں جمینہ کھیت مزدورانوں دے دیو

تسی ساڑھے چلے کھڑے کرنے چاہنے ہو تسی ساڑھیا جمینہ کو کے کارپوریٹر حوالے کرنا چاہنے ہو تسی لیر سیلن پاس سیلو بکاس کرنے ہو تسی ہے پاس تمہارا پرجیکٹ یا چھرکا مو بکاس کرنے ہو تسی جگہ ڈرپ بڑا رہے ہو انہوں نے بکاس کرنے ہو تسی سماعت شہرہ مو بکاس کرنے ہو تسی ٹرائیڈنٹ برگرام ہوتے ہیں تمہیں تو پورے برگرام دے جگہ پتگلہ لنیا جمینہ نے تسی انہوں نے ਸਾਡਾ ਵਿਕਾਸ ਨਹੀਂ ਹੈ ਇਸ ਕਰਕੇ ਕੌਣ ਸੀ ਟਕਰਾਉਂਦੀ ਹੈ ਸਾਡੀ ਲੋੜ ਕੁਝ ਹੋਰ ਹੈ ਸਾਡਾ ਵਿਕਾਸ ਕਿਸੇ ਹੋਰ ਕੰਮ ਨਾਲ ਹੋਣਾ ਹੈ ਪਰ ਇਹ ਸਾਡੇ ਵਿਕਾਸ ਨੂੰ ਵਿਕਾਸ ਕਰਨਾ ਨਹੀਂ ਚਾਹੁੰਦੇ ਇਸ ਕਰਕੇ ਇਹ ਸਾਰਕਸ ਸਿਖਾਉਣਾ ਚਾਹੁੰਦੇ ਨੇ ਕਿ ਜ਼ਮੀਨ ਪ੍ਰਾਪਤੀ ਮਾਇਓ ਐਦੂ ਐਦੂ ਪਿੱਛੇ ਹਟ ਕੇ ਜਿਹੜੀਆਂ ਮਰਜ਼ੀ ਮੈਂ ਕਾਹਤੇ ਲੜੀ ਚੱਲੋ ਮੰਗ ਲੋ ਤੀਜੇ ਹਿੱਸੇ ਦੀ ਪਰਤੇ ਦੀ ਜ਼ਮੀਨ ਦੇਵਿਆਂ ਦੇ ਸੱਜੂ ਪਰ ਜੇ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਬਣ ਕੇ ਖੇਤੀ ਕਰਨਾ ਚਾਹੁੰਦੇ ਇਹ ਗੱਲ ਸਾਨੂੰ ਬਰਦਾਸ਼ਤ ਨਹੀਂ ਹੋਣੀ ਕਿਉਂਕਿ ਜ਼ਮੀਨਾਂ ਦੀ ਲੜਾਈ ਦੇ ਵਿੱਚ ਇਤਿਹਾਸ ਵਹਾਇਆ ਹੈ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਲਈ ਲੜੀ ਚਾਚਾ ਜੀਤ ਨੇ ਲੜੀ ਜੁਨੇ ਪੱਤੀ ਨੇ ਲੜੀ ਤੇ ਪਰਸੂ ਪੁਜਾਰਾ ਲੈ ਦੇ ਲੋਕਾਂ ਨੇ ਲਗਾਈ ਲੜੀ ਹੈ ਉਹ ਕੱਕਲੀ ਛੇੜਦੇ ਨੇ ਪਿਰਤੀ ਸਿੰਘ ਦਾ ਕਤਲ ਵੀ ਜਿੱਥੇ ਜ਼ਮੀਨਾਂ ਦੇ ਮਸਲੇ ਤੇ ਹੋਇਆ ਹੈ ਸਭ ਨੂੰ ਕੋ ਕਾਜੂ ਕਲਾ ਦੇ ਇਤਹਾਸ ਤੋਂ ਵੀ ਜ਼ਮੀਨਾਂ ਦੇ ਮਸਲੇ ਵੀ ਹੋਈ ਹੈ ਭਾਈ ਸਰਜੀਤ ਸਿੰਘ ਆ ਜਿਹੜਾ ਹਮੀਦੀ ਉਹਦਾ ਉਹਦਾ ਸ਼ਹਾਦਤ ਵੀ ਇਹ ਗਮਿੰਦ ਬੇਰ ਵਾਲੀ ਜ਼ਮੀਨਾਂ ਦੇ ਮਸਲੇ ਤੇ ਇਸ ਕਰਕੇ ਜਦੋਂ ਭਾਈਆਂ ਦੇ ਭਾਈਆਂ ਵਿੱਚ ਡੱਬ ਪੱਡ ਪੈਂਦੀ ਹੈ ਜਦੋਂ ਭਰਾਵਾਂ ਨੇ ਭਰਾਵਾਂ ਨਾਲ ਪੱਟ ਹੁੰਦੀ ਹੈ ਉਦੋਂ ਪੱਟਾਂ ਪਿੱਛੇ ਕੱਟ ਹੋ ਜਾਂਦੇ ਨੇ ਦੋ ਇੱਕ ਜ਼ਮੀਨ ਪਿੱਛੇ ਇੱਕ ਦੂਜੇ ਨੂੰ ਕਤਲ ਕਰ ਦਿੰਦੇ ਆ ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੈ ਇਹ ਸਿਰ ਦੇਣੇ ਪੈਣੇ ਪੈਂਦੇ ਕਿਉਂਕਿ ਜ਼ਮੀਨਾਂ ਬਗੈਰ ਸਾਡਾ ਸਰਨਾ ਨਹੀਂ ਉਹ ਜ਼ਮੀਨਾਂ ਖੋਹ ਆ ਰਹੇ ਨੇ ਅਸੀਂ ਜ਼ਮੀਨਾਂ ਮੰਗਦੇ ਆ ਇਹ ਸਾਡੀ ਲੋੜ ਹੈ ਕਿਉਂਕਿ ਸਾਡੀ ਰੋਟੀ ਹੀ ਇਹਦੇ ਵਿੱਚ ਹੈ ਜ਼ਮੀਨਾਂ ਦੇ ਵਿੱਚ ਹੈ ਜਿਸ ਗੱਲ ਨੂੰ ਉਹ ਵਿਕਾਸ ਕਹਿ ਰਹੇ ਨੇ ਉਹ ਸਾਡਾ ਵਿਕਾਸ ਨਹੀਂ ਹੈ ਲੈਂਡ ਫੀਲਿੰਗ ਪਾਲਸੀ ਜਿਹੜੀ ਆ ਰਹੀ ਹੈ ਲੈਂਡ ਪੂਰਿਓਂ ਪਾਲਸੀ ਜਿਹੜੀ ਕਹਤ ਜ਼ਮੀਨਾਂ ਅਖੈਰ ਦੀ ਪਾਲਸੀ ਆ ਰਹੀ ਹੈ ਇਹ ਸਾਰੀਆਂ ਪਾਲਸੀਆਂ ਕਾਰਪੋਰੇਟ ਤੱਕੀ ਪਾਲਸੀਆਂ ਆ ਇਸ ਕਰਕੇ ਸਰਕਾਰ ਕੰਮ ਦੇ ਵਿੱਚ ਆ ਪੜਦੇ ਅੱਜ ਦਾ ਕੱਠ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਜਮਹੂਰੀਅਤ ਦੀ ਬਹਾਲੀ ਦੀ ਖਤਰਾ ਹੈ ਤੇ ਜ਼ਮੀਨਾਂ ਦੀ ਕਾਣੀ ਪਾਣੀ ਦਾ ਮਸਲਾ ਤਾਂ ਅਜੇ ਅਸੀਂ 6 ਅੰਨ ਜਦੋਂ ਸੱਤੇ ਕਪੜੀਆਂ ਤੇ ਲੱਗ ਜਾਣੀਆਂ ਜਦੋਂ ਪੰਜਾਬ ਦੇ ਲੋਕ ਕਿ ਜ਼ਮੀਨਾਂ ਦੀ ਕਾਣੀ ਪਾਣੀ ਦੀ ਖਤਮ ਦੀ ਗੱਲ ਕਰਦੇ ਆ ਗਏ ਵੱਡੇ ਵੱਡੇ ਸਫ਼ੀਨਾਬ ਦੇਖੇ ਨੇ ਵੱਡੇ ਵੱਡੇ ਲੋਕ ਦੇਖੇ ਨੇ ਵੱਡੀਆਂ ਵੱਡੀਆਂ ਮੀਟਾਂ ਦੇਖੀਆਂ ਨੇ ਪਰ ਉੱਥੇ ਜ਼ਮੀਨਾਂ ਦੀ ਥੋੜੀ ਦੀ ਗਲਤੀ ਹੁੰਦੀ ਹੈ ਉੱਥੇ ਜ਼ਮੀਨਾਂ ਦੀ ਕਾਲੀ ਵੰਟੀ ਕਰਨ ਨਹੀਂ ਹੁੰਦੀ ਤੇ ਕਦੋਂ ਕਰੋਗੇ ਜ਼ਮੀਨਾਂ ਦੀ ਕਾਲੀ ਵੰਡ ਕਿਸੇ ਵੀ ਪਾਰਟੀ ਦੇ ਚੋਣ ਮੈਦਾਨ ਦੇ ਵਿੱਚ ਇਹ ਕਦੇ ਵੀ ਸਾਡੀ ਤੁਸੀਂ ਕੋੜੋਗੇ ਕਿ ਜ਼ਮੀਨਾਂ ਦੀ ਕਾਲੀ ਵੰਡ ਖਤਮ ਕਰਾਂਗੇ ਥੋੜ੍ਹ ਜ਼ਮੀਨें ਲੋਕਾਂ ਨੂੰ ਅਸੀਂ ਜ਼ਮੀਨ ਦੇਣਾ ਵੀ ਖੇਤ ਮਜ਼ਦੂਰਾਂ ਨੂੰ ਅਸੀਂ ਜ਼ਮੀਨ ਦੇਣਾ ਵੀ ਤੁਸੀਂ ਨਵੀਆਂ ਕਲੋਨੀਆਂ ਤਿਆਰਪਨ ਸਕੇਤਾ ਬਣਾਉਣ ਦੇ ਖਾਤਰ ਸਾਡੀਆਂ हज़ार एकड़ा ज़मीन जिथे रोटी नसू जॾहिं रिश्तेदार भैण भाॼी त दूजे करे मंझां تھا पैदा पैदी आहे उन دا नी कॾहिं आया थो ਤੋ ਉਹਨਾਂ ਲੋਕਾਂ ਨਾਲ ਕੀਤਾ ਹੈ ਜਿਨ੍ਹਾਂ ਦੇ ਲੋਕਾਂ ਦੇ ਪਹਿਲੇ ਬਹੁਤ ਕੋਠੀਆਂ ਨੇ ਜਿੰਨੀਆਂ ਕਲੋਨੀਆਂ ਨਹੀਂਆਂ ਦੇ ਜਿਹੜੀਆਂ ਹੋਰ ਤੱਕ ਜਿਹੜੀਆਂ ਕਲੋਨੀਆ ਦੇ ਵਿੱਚ ਬਸੋ ਨਹੀਂ ਹੋਈ ਤੁਸੀਂ ਉਹਨਾਂ ਨੂੰ ਨੰਮੀਆ ਕਲੋਨੀਆ ਵਾਸਤੇ ਹੋਰ ਹਜ਼ਾਰਾਂ ਇੱਕਰ ਜ਼ਮੀਨ ਦੇ ਉੱਤੇ ਤੁਸੀਂ ਲਕੀਰ ਮਾਰ ਰਹੇ ਹੋ ਕਿ ਤੁਸੀਂ ਇਹ ਵੇਚ ਨਹੀਂ ਸਕਦੇ ਅਜੇ ਕੌਣ ਕਰਦਾ ਪ੍ਰਧਾਨ ਮੁੱਖ ਮੰਤਰੀ ਕਿ ਇਹ ਜਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਜਾਂ ਜਾਂਦੀਆਂ ਕੌਣ ਕਹਿੰਦਾ ਤੁਸੀਂ ਕਰਦੇ ਨਹੀਂ ਸਕਦੇ ਕੌਣ ਪਹਿਲੇ ਤੁਸੀਂ ਵੇਚ ਨਹੀਂ ਸਕਦੇ ਤੁਸੀਂ ਵੇਚ ਵੀ ਸਕਦੇ ਹੋ ਕਰਜ਼ਾ ਵੀ ਲੈ ਸਕਦੇ ਬਸ ਉਹਦਾ ਜਿਹੜਾ ਡਰਾਫਟ ਹੈ ਉਹਦਾ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਲੰਗਾ ਦਿੱਤਾ ਵੀ ਆ ਦੱਸੋ ਇਹਦੇ ਵਿੱਚ ਕਿਹੜੀ ਲਾਈਨ ਲਿਖੀ ਹੋਈ ਹੈ ਜਿੱਥੇ ਇੱਕ ਵੀ ਲਾਈਨ ਲਿਖੀ ਹੋਵੇ ਕਿ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਹੋ ਜੇ ਜ਼ਮੀਨਾਂ ਤੁਸੀਂ ਵੇਚਣੀਆਂ ਨੇ ਤੁਸੀਂ ਵੇਚ ਸਕਦੇ ਹੋ ਜੇ ਜ਼ਮੀਨਾਂ ਤੁਸੀਂ ਗਹਿਣੇ ਦੇਣੀਆਂ ਨੇ ਤੁਸੀਂ ਲੈ ਸਕਦੇ ਹੋ ਜੇ ਜ਼ਮੀਨਾਂ ਤੇ ਕਰਜ਼ਾ ਹੈ ਤਾਂ ਤੁਸੀਂ ਲੈ ਸਕਦੇ ਹੋ ਸਭ ਉਹ ਉਲਟੀ ਕਿਨਸਤਾ ਵੀ ਤੁਸੀਂ ਮਕਾਨ ਵੀ ਬਣਾ ਸਕਦੇ ਤੁਸੀਂ ਕੋਠਾ ਵੀ ਬਣਾ ਸਕਦੇ ਤੁਸੀਂ ਦਰਖਤ ਵੀ ਲਾ ਸਕਦੇ ਤੁਸੀਂ ਬਾਗ ਵੀ ਦਾ ਸਕਦੇ ਤੁਸੀਂ ਬੋਰ ਵੀ ਲਾ ਸਕਦੇ ਤੁਹਾਡਾ ਉਸ ਜ਼ਮੀਨ ਤੇ ਇਹਦਾ ਮਤਲਬ ਹੱਕ ਅੱਜ ਤੇ ਸਰਕਾਰ ਨੇ ਬਿਨਾ ਪੈਸੇ ਨੇ ਤੁਹਾਡੇ ਕੋਲੋਂ ਹੱਕ ਖੋਹ ਲਿਆ ਇਸੇ ਤਰ੍ਹਾਂ ਹੱਕ ਖੋਏ ਜਾਣੇ ਨੇ ਇਸੇ ਤਰ੍ਹਾਂ ਇਹ ਲੜਾਈ ਗਲਬੱਦੀ ਲੜਾਈ ਕਰਨ ਨੂੰ ਸੰਕੇਤ ਜਾ ਰਿਹਾ ਜਿਵੇਂ ਸਾਥ ਪਹਿਲਾਂ ਬੋਲ ਕੇ ਗਏ ਆ ਕਿ ਆਪਣਾ ਜ਼ਮੀਨਾ ਬਜ਼ਾਰ ਦੀਆਂ ਬਹੁਤ ਸਾਰੀਆਂ ਅਪਜਾਊ ਜ਼ਮੀਨਾਂ ਨੇ ਜਿਹੜੀਆਂ ਇਹ ਲੈਨ ਪ੍ਰੋਜੈਕਟ ਦੇ ਰਾਹਾਂ ਨੇ ਉਹ ਜ਼ਮੀਨਾਂ ਅਪਜਾਊ ਨੇ ਇਹ ਅਸਲੀachar ਨੇ ਸਰਕਾਰ ਵੀ ਜਾਣਦੀ ਹੈ ਕਿ ਪੈਦਾਵਾਰ ਘਟੂਗੀ ਪਰ ਇਹੋ ਪਾਲਿਸੀ ਕੀ ਦੀ ਹੈ ਤਿੰਨ ਕਾਲੇ ਕਾਨੂੰਨ ਕੀ ਕਹਿੰਦੇ ਸੀ ਉਹਨਾਂ ਨੇ ਕਿਹਾ ਸੀ ਸਰਕਾਰੀ ਮੰਡੀ ਖਤਮ ਕਰੋ ਸਰਕਾਰੀ ਖਰੀਦ ਖਤਮ ਕਰੋ ਉਹ ਵਿਸ਼ੇਸ਼ ਪਾਲਸੇ ਦੀ ਤਿਆਰ ਕਰਿਆ ਨੇ ਕਿ ਸਰਕਾਰੀ ਪੰਡਾਲ ਵੀ ਖਤਮ ਕਰੋ ਘਰ ਤੇ ਚੋਨਾਬਾ ਬੰਦ ਕਰੋ ਅਨੇ ਆਕਾ ਸਾਡੇ ਕੋਲ ਬਹੁਤ ਤੇ ਖਾਦਿਆ ਬਸਤਾਨਾ ਸਾਡੇ ਕੋਲ 10 ਸਾਲ ਨੂੰ ਪਜੰਦੇ ਜੂਪ ਦੇ ਦੇਸ ਸੋਦੀ ਤੀਜੀ ਦੁਨੀਆ ਦੇ ਦੇਸ਼ਾਂ ਨੂੰ 10 ਸਾਲ ਤੱਕ ਜਿਹਨੂੰ ਨਾ ਦੇ ਸਕਦੇ ਨੇ ਆਪਣੀ ਜਗ੍ਹਾ ਤੇ ਵੀ ਨਹੀਂ ਗੱਲ ਆਈ ਇਹ ਤੇਰਾ ਜੂਕੇ ਦੇ ਵਿੱਚ ਕਲ ਸਮਝਾਉਂਦਾ ਹੋਇਆ ਅਮਰੀਕਾ ਦੇ ਰਾਜੇ ਜਿਹੜਾ ਬਾਅਦ ਤੇ ਪਹਿਲੇ ਹੱਥੇ ਰੋਣ ਜਾ ਰਿਹਾ ਉਹਦੇ ਚਿੱਤ ਘਾਤ ਨੂੰ ਮਿੱਟੀ ਮੰਗਿਆ ਜਾ ਰਿਹਾ ਹੈ ਪਾਤਲੀ ਮਿੱਟੀ ਦੇ ਵਿੱਚ ਆਪਣਾ ਸਭ ਸਿੱਟੀਆਂ ਦਾ ਮਾਲ ਲੈ ਕੇ ਸਿੱਟੜਾ ਜਿਹੜਾ ਮਾਲ ਉਹ ਸੁਧਰਾ ਛੱਡਦੇ ਸੀ ਜਿਹੜਾ ਗਾਦੀ ਪਿਆ ਸਮਾਨ ਸੁਧਰਾ ਕੇ ਵੇਖਦੇ ਸੀ ਜਿਹੜਾ ਦੇਸ਼ ਜਾਇਆ ਸੀ ਉਹਨੂੰ ਭਾਰਤੀ ਮੰਡੀ ਦੇ ਵਿੱਚ ਦੁੱਧ ਵੀ ਆਡੇ ਵੀ ਘਰਕ ਵੀ ਚੌਲ ਵੀ ਸਰਾਬ ਵੀ ਵੀ ਹੋਤਾ ਤੇ ਫਲ ਸਭ ਨੀ ਅੰਬਸਾਰੀਆਂ ਸੋਨੀਆਂ ਭਾਰਤੀ ਮੰਡੀ ਦੇ ਵਿੱਚ ਚੜ ਗਈਆਂ ਤੇ ਸੋਡਾ ਪਹਿਲਾਂ ਹੀ ਮਾਰ ਦਿੱਟਿਆ ਜਾ ਰਿਹਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਪ੍ਰੋਡਕਸ਼ਨ ਮੰਡੀਆਂ ਦੇ ਵਿੱਚ ਹੋਰ ਆ ਅਰੌੜਾ ਬਈ ਨਾ ਆ ਅਰੌੜਾ ਫਿਰ ਐਸੇ ਲੜਾਈ ਦੇ ਵਿੱਚ ਆਉਣਾ ਹੈ ਕਿ ਨਹੀਂ ਜਿਹੜਾ ਰੱਕਦੇ ਉਹ ਜਿਹੜਾ ਪਾਲੇ ਜਿੰਨੀ ਅਮਰਜੀ ਕਰੋ ਲੰਕਰਾਏ ਹੈ ਮਾਰ ਲੈ Kesimi inna mira